ਅੱਜ ਆ ਗਏ ਸਰ ਨਾਸੂ ਜੀ ਕਹਿੰਦੇ ਜਹਾਂ ਗੋਣ ਦਾ ਵਸਾਈ ਚੱਲੋ ਪੰਦਰੇ ਆ ਕੇ ਪੰਜਾਬ ਦੀ ਔਰ ਆਖਰ ਕੀ ਬੋਲੋ ਔਰ ਇਹ ਜਿਹੜੀ ਜਾਂ ਪੈ ਆਪਣੇ ਸਰਕਮ ਗੁਰੂ ਜੀ ਕਰਮਨੀ ਵਾਹ ਸੈਂਟਰ ਲੀਡਰਸ਼ਿਪ ਔਰ ਜਿਹੜੇ ਸੋਦੇ ਮੇਰੇ ਲੀਡਰ ਸਾਹਿਬਾਨ ਦੇ ਉਹਨਾਂ ਦਾ ਇਹਦੇ ਵਿੱਚ ਬਹੁਤ ਬਹੁਤ ਜੋਗਦਾਨ ਹੈ ਪੈਗਾਸਸ ਟੀਮ ਲਈ ਜੀ ਤੇ اور ਮੈਂ ਕਦੀ ਆਪਣੇ ਜਿਹੜੇ ਮੇਰੇ ਸਹਿਯੋਗੀ ਰਹੇ ਨੇ ਮੇਰੇ ਨਾਲ ਐਮਐਲਏ ਰਹੇ ਨੇ ਉਹ ਤਾਂ ਦੇਖਿਓ ਮੇਰੇ ਨਾਲ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ ਜਿਨ੍ਹਾਂ ਦੇ ਕੰਮ ਕਿੰਨੇ ਅੱਜ ਤੱਕ ਮੇਰੇ ਨਾਲ ਪਿਤਾ ਜੀ ਤੇ ਦੰਬੇ ਅਸੀਂ ਕਦੀ ਵੀ ਛੇੜੀ ਹੱਟੇ ਔਰ ਗੁਰਦਾਸਪੁਰ ਵਾਲੇ ਨੇ ਜਿਹੜਾ ਅੱਜ ਮਿਲਦਾ ਗੁਰਦਾਸਪੁਰ ਬਖਸ਼ਿਆ ਜਿਹੜਾ ਆਪਣੀ ਜਿੰਮੇਗੀ ਦੇ ਦੋਸਤ ਹੈ ਅਲਹਮਦੁਲਿਲਾ ਜਿਹੜਾ ਬਾਬਾ ਨਾਨਕ ਨੇ ਇੰਨਾ ਜਿਆਦਾ ਮਾਨ ਬਖਸ਼ਿਆ ਸੀ ਅਲਹਮਦੁਲਿਲਾ ਉਹਨਾਂ ਨੇ ਹੁਣ ਗੁਰਦਾਸਪੁਰ ਵਾਲੇ ਨੇ 60000 ਦੇ ਤਕਰੀਬ ਵੋਟਰਾਂ ਦੇ ਜਿਤਾ ਕੇ ਬਹੁਤ ਵੱਡੀ ਜਿੱਤ ਹਾਸਿਲ ਕੀਤੀ ਹੈ ਜਿਹੜੀਆਂ ਹੋਰ ਜਿਹੜੀਆਂ ਹੋਰ ਸਿਰ ਸੀਗੀਆਂ ਉਹਨਾਂ ਨੂੰ ਨਾ ਬੜੀ ਪੂਰੀ ਤਰ੍ਹਾਂ ਹਰਾਇਆ ਇਹਦੇ ਵਿੱਚ ਤੁਸੀਂ ਵੇਖੋ ਅੱਦੇ ਅਕਾਲੀ आम आदमी पार्टी दोनों ने कटे होकर कांग्रेस के अगेंस्ट वोटा पाई और दोनों पार्टियां कटिया हो गई जेडे के बीजेपी आम आदमी पार्टी और कांग्रेस का अलायंस एक सिद्ध हो गया नापाक जी ਤੇ ਨਾ 40 ਗਰ ਇੰਟਰਨਲ ਅਵਾਈਟ ਉਹ ਪਾਕਿਸਤਾਨ ਦੇ ਸਾਹਮਣੇ ਮੁਖੀ ਆਇਆ ਤੇਰਾ ਜਿਹੋ ਬਿਆਨ ਕਿਦਾ ਦੇ ਦੋ ਜੀ ਜਿਹੜੇ ਕਿੱਕਲੀ ਪਾਉਂਦੇ ਸੀ ਜਿੱਤਲੀ ਪਾਉਂਦੇ ਸੀ ਤੇਰੀ ਕਿੱਕਲੀ ਤੇ ਪੈ ਗਈ ਹੋਰ ਤੇਰੀ ਸਭ ਤੋਂ ਵੱਡੀ ਦੇਖੋ ਚੀਫ ਮਿਨਿਸਟਰ ਹੋਣਾ ਹੁਣ ਆਪਾਂ ਥੋੜੀ ਜਿਹੀ ਦਾ ਇਹ ਗੱਲ ਕਰ ਜੀਏ ਤੇ ਅਸੀਂ ਪੰਜਾਬ ਦੇ ਕਿਵੇਂ ਜਿੱਥੇ ਰੁਕੀਆ ਕੋਈ ਗਰੰਟਰ ਗਰੰਟਾ ਰੁਕੀਆ ਜਾਂ ਪੰਜਾਬ ਦੇ ਜਿਹੜੇ ਕਾਮੇ ਨੇ ਉਹਨਾਂ ਨੂੰ ਲੈ ਕੇ ਜਾਣਾ ਚਾਹੁੰਦਾ ਸਰਬਾਸਤ ਪਾਰਲੀਮੈਂਟ ਦਾ ਛੋਟੀਆਂ ਗੱਲਾਂ ਇਕ ਦੂਜੇ ਤੇ ਤੋਮਤਬਾਜ਼ੀ ਕਰਨੀ ਜਾਂ ਟਿਰਕਲ ਬਾਜ਼ੀ ਕਰਨੀ ਜਾਂ ਛੁੜੇ ਬਾਜ਼ੀ ਕਰਨੀ ਉਹ ਮੈਂਬਰ ਪਾਰਲੀਮੈਂਟ ਦਾ ਕੰਮ ਹੀ ਹੁੰਦਾ ਸਾਡੇ ਤੇ ਲੋਕਾਂ ਨੇ ਅਵਿਸ਼ਵਾਸ ਪੈਦਾ ਕੀਤਾ ਕਿ ਪਾਰਲੀਮੈਂਟ ਦਾ ਕੀ ਆਪਣੀ ਸਟੇਟ ਦੀ ਗੱਲ ਕਰੋ ਆਪਣੀ ਪ੍ਰੀਸ਼ਦ ਦੀ ਗੱਲ ਕਰੋ ਫਿਰ ਆਪਣੀ ਅਲੱਗੇ ਦੀ ਗੱਲ ਕਰੋ ਕਿਹੜੀ ਕਸ਼ਮਾ ਕਰਦੇ ਕਿ ਮਤਵਤਪ ਦੇ ਕਿਉਂ ਮਤਵਤਪ ਦੀ ਕਰੋ ਕੋਈ ਇੱਕ ਜਿਹੜੇ ਲੋਕਾਂ ਦਾ ਪਾਇਆ ਉਹ ਨਾਲੇ ਪਾਉਣੇ ਸਮਝਾ ਕਿ ਪੰਜਾਬ ਫਿਰ ਨਿਕਲੇ ਕਿਸੇ ਮੁਰੱਬਾ ਤੋਂ ਚਲਾ ਦੇ ਜੇ ਅਧਿਕਾਰੀਆਂ ਨੇ ਤਾਂ ਪੂਰਨ ਨਹੀਂ ਜੇੜੇ ਕੋਈ ਵਕੀਲ ਦੇ ਬਾਰੇ ਸਰਕਾਰੀ ਨੀਤੀ ਦਾ ਪੰਜਾਬ ਦੇ ਜਿਹੜੀ ਚਾਂਸ ਪੀ ਪਾਇਟਾਰਿਕ ਸਾਧਨ ਤੇ ਪਰ ਕਾਰਨ ਦੇਸੀਆ ਮੇਰੇ ਗੇਸਰਨ ਦੇ ਸਮੂਹ ਦਾ ਅਪਲਿਕਰਨਾ ਪਏਗਾ ਉਸ ਦਾ ਵੀ ਲਾਵਾ ਪਾਂਡਮ ਆਰਡਰ ਜਿਹੜਾ ਤੁਹਾਨੂੰ ਜੇਸ ਕਰਨਾ ਪਏਗਾ ਉਹਨਾਂ ਮੁਜਾਤੀਆ ਗਵਰਨਮੈਂਟ ਨਹੀਂ ਚਾਹੀਦੀ ਲੋਕਾਂ ਨੂੰ ਕੰਮ ਕਰਨ ਵਾਲੀ ਗਵਰਨਮੈਂਟ ਚਾਹੀਦੀ ਇੰਨੇ ਕੁ ਜੋੜ ਕਿਤਾ ਦੇ ਦੋ ਕਿਵੇਂ ਦੀ ਹਦ ਦੀ ਅਲਾਈਂਸ ਦੀ ਗਵਰਨਮੈਂਟ ਬਣੇਗੀ ਤਾਂ ਉਹ ਪ੍ਰਾਈਮ ਮਿੰისტਰ ਸਾਹਿਬ ਜਿਸ ਦੇ ਕੈਨੇਡਾ ਉਹਦੇ ਦੋਸਤਾਂ ਉਹਨਾਂ ਨੇ ਬਿਹੇਵ ਕੀਤਾ ਪੋਲੀਟਿਕਲ ਦੋਸਤਾਂ ਨੇ ਉਹਦੇ ਹੈਲਥ ਕਾਪਾਣ ਔਰ ਜਿਹੜਾ ਇੰਡੀਆ ਅਲਾਈਂਸ ਹੈ ਜਿਹੜਾ ਬੋਕ ਗਿਆ ਬਲੀ ਫੀਵਰ ਦੀ ਪਾਈਏ ਕਿ ਉਹਨਾਂ ਨੇ ਇਹ ਚੀਜ਼ ਨਾ ਕੋਈ ਕਰੀ ਹੋਣਾ ਕਿ ਬੜੀ ਜ਼ਰੂਰੀ ਤੇ ਇਹ ਗਵਰਨਮੈਂਟ ਜੇ ਇੱਕ ਇੰਡੀ ਸੀ ਵਨ ਵਨ ਨੇਸ਼ਨ ਵਨ ਅਡਜਸਟ ਵਨ ਦਬਲ ਕਲਪ ਕਿੰਨਾ ਮਹੀਨਿਆਂ ਚ ਪਾਰਲੀਮੈਂਟ ਦੀ ਇਲੈਕਸ਼ਨ ਕਰਾਈ ਇਹ ਤਾਂ ਮਨਨ ਜੇ ਬਾਕੀ ਹੁੰਦੀਆਂ ਜੋ 3 ਸਾਲ ਦੇ ਚਲ ਜਾਣੇ ਸੀ ਇਸ ਕਰਕੇ 3 ਬਾਕੀਆਂ ਔਰ ਸ੍ਰੀਖ ਬਟਾਵਾ ਕਾਲੀ ਦਲ ਨੂੰ ਜੋ ਲੋਕਾਂ ਨੇ ਫੈਸਲਾ ਦਿੱਤਾ ਉਹਨੂੰ ਕੇਸਾ ਦੇਖਦੇ ਹੋ ਕਾਲੀ ਦਲ ਨੂੰ ਜੋ ਫੈਸਲਾ ਆ ਕਾਲੀ ਦਲ ਜਿਹੜਾ ਉਹ ਆਪਣਾ ਬੇਸ ਕੋ ਆ ਬੈਠਾ ਔਰ ਮੇਰੇ ਖਿਆਲ ਇਹਦੇ ਵਿੱਚ ਸਭ ਤੋਂ ਵੱਧ ਜੇ ਕਾਲੀ ਦਲ ਨੂੰ ਖਤਮ ਕਰ ਦੇ ਵਿੱਚ ਗੋਸ਼ਿਕਾ ਜਾ ਸਕਦਾ ਜੋ ਵਿਕਰਮ ਜੀਟੀਆ ਜਿਨੇ ਆਪਣੀ ਘਟ ਪੈਣ ਦਾ ਕਰ ਵੀ ਦੀਦਾ ਉਹਦਾ ਚੀਜ਼ਾ ਜਿਹੜਾ ਕਾਲੀਕਲ ਦਾ ਪ੍ਰaband ਸੀ ਜੇ ਕਾਲੀਕਲ ਨੂੰ ਇਸ ਕਾਰਗਰ ਤੇ ਲੈ ਕੇ ਆਉਣ ਵਾਲਾ ਉਹ ਵਿਕਰਮਜੀਤ ਜੀਆ ਔਰ ਉਹਨੇ ਆਪਣੀ ਜੋ ਅੰਗਰੇਜ਼ਾਂ ਦੇ ਵੇਲੇ ਉਹਨਾਂ ਦੇ ਪਰਿਵਾਰ ਦੇ ਸਿੱਖਾਂ ਦੇ ਨਾਲ ਕੀਤਾ ਸੀ ਉਹਨੇ ਅੱਜ ਦੱਸ ਦਿੱਤਾ ਕਿ ਮੈਂ ਅੱਜ ਵੀ ਪੰਥ ਸਰੋਧੀਏ ਪੰਜਾਬ ਰੋਧੀਏ ਸਿੱਖ ਬੀਜੇਪੀ ਨੂੰ ਕੋਈ ਵੀ ਸੀਟ ਨਹੀਂ ਮਿਲਦੀ ਜਿਉਂ ਰਹਿ ਗਈ ਪਹਿਲਾਂ ਕਿਹੜੀ ਮਿਲ ਰਹੀ ਸੀ ਤੁਹਾਡੇ ਪਟਿਆਲੇ ਤੋਂ ਤੁਹਾਡਾ ਹੀ ਜਿਹੜਾ ਜਿਹੜਾ ਬੜੀ ਚੰਦਾ ਸੀ ਉਹ ਗੱਲਾਂ ਮਾਵੇ ਉਹ ਆਪਣੇ ਵਾਰਡ ਚ ਠਨਵੇਂ ਗੋਟਾਂ ਤੇ ਹੜ ਗਿਆ ਪਹਾਰ ਗਿਆ ਪੀ ਆਮ ਆਦਮੀ ਪਾਰਟੀ ਨੇ ਬਾਹਰ ਕੀ ਕਰਨਾ ਸੀ ਤਿੰਨ ਸੀਟਾਂ ਦਿੰਦੇ ਸੀ ਸਰਵੇ ਦੇ ਵਿੱਚ ਦਾ ਜਾਰ ਉਹ ਕਿ ਪੰਜ ਵੀ ਦੇ ਸਕਦੇ ਹਾਂ ਪਰ ਸਭ ਤੋਂ ਨੰਬਰ 1 ਤੇ ਉਹ ਦਿੰਦੇ ਸੀ ਗੁਰਦਾਸਪੁਰ ਜਿਹੜੀ ਤਕਾਹ ਕੇ ਹਲਾਈ ਜਾ ਕੇ ਕਰਕੇ ਤਗੜੇ ਉਹ ਤੁਹਾਡਾ ਬਹੁਤ ਧੰਨਵਾਦ ਧੰਨਵਾਦ ਪ੍ਰੈਸ ਵਾਲਿਆਂ ਦਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਇੱਕ ਪੜਾਲੇ ਬਹੁਤ ਵੇਰ ਔਰ ਬੜੀ ਵੱਜਤ ਟਿਕਟੇ ਦੇ ਨਾਲ ਤੇ ਤੁਸੀਂ ਜਰਨਲਿਜ਼ਮ ਕੀਤੀ ਆ ਆਪਣੇ ਤੁਸੀਂ ਬਾਇਸਡ ਜਿਹੜੀ ਕਿਸੇ ਵੀ ਚੈਨਲ ਨੇ ਬਾਇਸਡ ਨਹੀਂ ਕੀਤੀ ਕਿਸੇ ਸਰਕਾਰ ਦੀ ਫੇਵਰਚ ਨਹੀਂ ਕੀਤੀ ਜੋ ਜੋ ਇੱਕ ਫੈਕਟ ਤੇ ਸੱਚੇ ਫਿਗਰਸ਼ਨ ਸੀ ਉਹ ਤੁਸੀਂ ਲੋਕਾਂ ਨੇ ਲਈ ਇਹਦੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਪੀਆ ਬੰਦ ਕੌਣ ਜਾ ਰਿਹਾ ਜੀ ਫਿਰ ਕੰਗਸੋਂ ਦਾ ਪੀਐਮ ਕੌਣ ਬਣ ਜਾ ਰਿਹਾ ਜੀ ਵੇਖੋ ਹੁਣ ਮੀਟਿੰਗ ਹੋਏਗੀ ਤੁਹਾਨੂੰ ਦੂਰ ਸਾਰੇ ਪਾਸੇ ਬੈਠੇ ਇੱਕ ਗੱਲ